ਭਾਨਾ ਸਿੱਧੂ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਉਹਨਾਂ ਦੀ ਜ਼ਮਾਨਤ ਹੋ ਗਈ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਨਵੇਂ ਕੇਸ ਵਿੱਚ ਫੇਰ ਦੁਬਾਰੇ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਕੇਸ ਉਹਨਾਂ ਨੇ ਚੈਨੀ ਖੋਹਣ ਦਾ ਪਾਇਆ ਹੈ ਅਤੇ ਪਟਿਆਲਾ ਸਦਰ ਥਾਣੇ ਦੇ ਵਿੱਚ ਇਹ ਕੇਸ ਪਿਆ ਤੇ ਉਹਨਾਂ ਨੂੰ ਹੁਣ ਮਲੇਰਕੋਟਲਾ ਜੇਲ੍ਹ ਦੇ ਵਿੱਚ ਲਿਆਇਆ ਗਿਆ ਹੈ। ਇਸ ਮਾਮਲੇ ਦੇ ਵਿੱਚ ਲੱਖਾ ਸਿਧਾਣਾ ਗਰਮ ਹੋਇਆ ਦਿਖਾਈ ਦੇ ਰਿਹਾ ਹੈ ਤੇ ਲਾਈਵ ਹੋ ਕੇ ਪੰਜਾਬੀਆਂ ਨੂੰ ਅਪੀਲ ਕਰ ਰਿਹਾ ਹੈ ਕਿ ਜੇ ਆਪਾਂ ਨਾ ਇਕੱਠੇ ਹੋਏ ਤਾਂ ਸਾਰਿਆਂ ਦਾ ਇਹੀ ਹਸ਼ਰ ਹੋਵੇਗਾ। ਅਤੇ ਉਹਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੁਕੱਦਮਾ ਦਰਜ ਹੋਇਆ ਸੀਗਾ ਵੀਹ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਕਿ ਉਹਨੇ ਕਿਸੇ ਬੀਬੀ ਕੋਲੋਂ ਦਸ ਹਜ਼ਾਰ ਰੁਪਈਆ ਏਜੰਟ ਕੋਲੋਂ ਫਿਰੌਤੀ ਮੰਗੀ ਆ। ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ ਚਾਰ ਸੌ ਵੀਹ ਦੇ ਦਰਜ ਹੈ, ਜਿਹਨੇ ਲੱਖਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਆ, ਉਹਦੀ ਜ਼ਮਾਨਤ ਹੋ ਗਈ ਸੀ ਕੱਲ। ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ। ਭਾਨਾ ਸਿੱਧੂ ਮਲੇਰਕੋਟਲੇ ਜੇਲ੍ਹ 'ਚ ਬੰਦ ਸੀ। ਸੋ ਜੇ ਦੇਖੋ ਧੱਕੇ ਦੀ ਗੱਲ, ਜਿਵੇਂ ਕਿ ਅਸੀਂ ਪਹਿਲੇ ਹੀ ਕਿਹਾ ਸੀ ਕਿ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ। ਅੱਜ ਗਿਆਰਾਂ ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਅੱਠ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਇੱਕ ਹੋਰ ਦੇਤਾ। ਕਾਹਦਾ ਮੁਕੱਦਮਾ? ਚੈਨੀ ਖੋਹਣ ਦਾ ਮੁਕੱਦਮਾ, ਵੀ ਭਾਨੇ ਨੇ ਚੈਨੀ ਖੋਹੀ ਹੈ। ਤਿੰਨ ਸੌ ਉਨਾਸੀ ਬੀ ਖੋਹ ਦਾ ਮੁਕੱਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਮਲੇਰਕੋਟਲੇ ਤੜਕੇ ਗਿਆਰਾਂ ਵਜੇ ਜੇਲ੍ਹ 'ਚੋਂ ਲਿਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ 'ਚ ਉਹਦਾ ਰਿਮਾਂਡ ਫੇਰ ਲੈ ਲਿਆ। ਜਿਸ ਤਰੀਕੇ ਨਾਲ ਪਹਿਲਾਂ ਸੀਆਈਏ ਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਤੇ ਪਾਣੀ ਪਾਇਆ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਆਈਏ ਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ, ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਿਨਾਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜਪਣੇ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਲੋਕੋ, ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਹੁਣ ਇੱਥੋਂ ਦਾ ਸਾਫ਼ ਨਜ਼ਰ ਆਉਂਦਾ ਨਾ, ਸਾਫ਼ ਸਮਝ ਆਉਂਦੀ ਹੈ ਗੱਲ ਦੀ। ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਸੀ, ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ, ਹੋ ਸਕਦਾ ਭਾਨੇ ਨੇ ਲੈ ਲਏ ਹੋਣ ਜੀ, ਪੈਸੇ ਮੰਗ ਲਏ ਹੋਣ ਜੀ। ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਹ ਲਈਆਂ ਹੋਣਗੀਆਂ। ਤੁਸੀਂ ਤਾਂ ਉਹ ਲੋਕ ਹੋ, ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ, ਇਹ ਜੇਲ੍ਹਾਂ 'ਚ ਵੀ ਸਟਾਈ ਜਾਂਦਾ, ਕਟਾਈ ਵੀ ਜਾਂਦਾ, ਜਲੀਲ ਵੀ ਕਰਾਈ ਜਾਂਦਾ, ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਵੀ ਬਣਾਈ ਜਾਂਦਾ, ਤੁਸੀਂ ਨਹੀਂ ਮੰਨਣਾ।
ਤੂੰ ਇੱਕੋ ਹੀ ਰੱਟ ਲਾਈ ਰੱਖਣੀ ਆ ਕਿ ਇਹ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ। ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ, ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ, ਮੁੰਡਾ ਜਾਂ ਕੁੜੀ ਆ, ਅਸੀਂ ਉਹਦਾ ਟੈਸਟ ਨਹੀਂ ਕਰਾਵਾਂਗੇ। ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ, ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ। ਹਰ ਇਨਸਾਨ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਆ ਬੱਚੇ ਦੀ। ਤੇਰਾ ਵਿਆਹ ਹੋਇਆ ਭਾਈ, ਤੇਰੇ ਜਵਾਕ ਹੋਣਾ ਚਾਹੀਦਾ, ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ। ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ, ਸੋਚਣ ਵਾਲੀ ਗੱਲ ਆ। ਕੀ ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਕਿਸੇ ਦਾ ਬੱਚਾ ਨਹੀਂ? ਉਹਦੀ ਮਾਂ ਵੀ ਮਰੀ ਵੀ ਹੈ, ਉਹਦਾ ਇਕੱਲਾ ਪਿਓ ਹੀ ਹੈ ਘਰੇ, ਭਰਾ ਹੀ ਹੈ, ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀ ਸਟਾਫਾਂ ਦੇ ਵਿੱਚ ਉਹਨੂੰ ਕਟਾ ਰਿਹਾ, ਉਹਦੀਆਂ Video ਬਣਾ ਕੇ ਦੇਖ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ। ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਿਉਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਇੱਥੋਂ ਮੰਗਣਗੇ? ਜੇ ਤਾਂ ਮਾੜੀ ਮੋਟੀ ਬਾਈ ਅਣਖ ਗੈਰਤ ਅੰਦਰ ਬਚੀ ਆ, ਕੋਈ ਗੁੱਸਾ ਰੋਹ ਹੈਗਾ ਯਾਰ, ਤਾਂ ਉਨੱਤੀ ਤਰੀਕ ਨੂੰ ਕੋਰਟ ਦੋਨੇ ਇਕੱਠ ਰੱਖਿਆ ਉਹਦੇ ਪਿੰਡ ਪਹੁੰਚੋ, ਹਰ ਹਾਲਤ 'ਚ ਪਹੁੰਚੋ। ਤੇ ਨਹੀਂ ਭਾਨੇ ਦੇ ਇੱਥੋਂ ਜ਼ਮਾਨਤ ਹੋਊ, ਦੋ ਪਰਚੇ ਹੋਰ, ਉੱਥੋਂ ਹੋਊ ਚਾਰ ਹੋਰ, ਆਹੀ ਕੁਛ ਚੱਲੀ ਜਾਊਗਾ।
ਖੈਰੇ ਵਾਲੀ
ਅੱਜ ਖੈਰੇ ਵਾਲੀ ਹੋਣੀ ਆ ਬਿਲਕੁਲ। ਖੈਰੇ ਨਾਲ ਵੀ ਇਹੀ ਹੋਇਆ, ਇੱਕ ਪਰਚੇ ਜ਼ਮਾਨਤ ਹੋਈ, ਦੂਜਾ ਦੇਤਾ, ਉਥੋਂ ਜ਼ਮਾਨਤ ਹੋਈ, ਉਹ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਭਗਵੰਤ ਮਾਨ ਵਗ ਗਿਆ ਸੀ ਸੁਪਰੀਮ ਕੋਰਟ। ਪੰਜ ਕਰੋੜ ਰੁਪਈਆ ਭਗਵੰਤ ਮਾਨ ਨੇ ਸੁਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ। ਉਹ ਵਕੀਲ ਕੀਤੇ ਨੇ ਦਿੱਲੀੋਂ ਲਿਆ ਕੇ। ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ ਦੋ ਢਾਈ ਸੌ ਵਕੀਲਾਂ ਦੀ ਟੀਮ ਹੈ, ਪਰ ਦਿੱਲੀੋਂ ਉਹ ਵਕੀਲ ਲਿਆਂਦੇ ਜਿਹੜੇ ਇੱਕ ਘੰਟੇ ਦੀ ਦਸ ਤੋਂ ਪੰਦਰਾਂ ਲੱਖ ਰੁਪਈਆ ਫੀਸ ਲੈਂਦੇ ਆ, ਵੀ ਖਹਿਰਾ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। ਪੰਜ ਕਰੋੜ ਰੁਪਈਆ ਲੱਗਿਆ ਉਹ ਤੇ, ਤੇ ਉਹ ਪੈਸੇ ਕਿੱਥੋਂ ਲਿਆ? ਪੰਜਾਬ ਦੇ ਖਜ਼ਾਨੇ ਚੋਂ। ਸਾਡੇ ਵਰਗੇ ਲੋਕ, ਸਾਡੇ ਵਰਗੇ ਬੰਦੇ, ਖਹਿਰਾ ਹੋਵੇ, ਭਾਨਾ ਹੋਵੇ, ਮੈਂ ਹੋਵਾਂ, ਜੇ ਕੋਈ ਆਵਾਜ਼ ਬੁਲੰਦ ਕਰਦੇ ਆ, ਇਹਨਾਂ ਨੂੰ ਸਵਾਲ ਕਰਦੇ ਆ, ਲੋਕ ਮਾਰੂ ਨੀਤੀਆਂ, ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ, ਜੋ ਫਜ਼ੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ, ਬਾਹਠ ਹਜ਼ਾਰ ਕਰੋੜ ਰੁਪਇਆ ਚੱਕ ਕੇ ਪੰਜਾਬ ਦਾ, ਉਹ ਮਸ਼ਹੂਰੀਆਂ ਤੇ ਐਡਾਂ ਤੇ ਕੀਤੇ ਜਾ ਰਹੇ ਹੈ, ਉਹ ਵਿਆਹਾਂ ਤੇ ਖਰਚੇ ਕੀਤੇ ਜਾ ਰਹੇ ਹੈ, ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੂਕਿਆ ਜਾ ਰਿਹਾ ਜਹਾਜ਼ਾਂ ਰਾਹੀਂ ਪੰਜਾਬ ਦੇ ਪੈਸੇ ਦਾ, ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਹੈ।
ਚਿੱਟਾ ਆਮ।
ਇੱਥੇ ਹੁਣੀ ਇੱਥੇ ਮਿਊਨਿਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ, ਉਹਦਾ ਪੇਪਰ ਹੋ ਕੇ ਹਟਿਆ ਵੀਹ ਤਰੀਕ ਨੂੰ, ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ। ਆ ਪਰਸੋਂ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ, ਜਿਹੜੇ ਰੱਖਣੇ ਆ ਸਹਾਇਕ ਸੁਪਰਡੈਂਟ ਮਿਊਨਿਸਪੈਲਿਟੀਆਂ ਦੇ ਵਿੱਚ, ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ। ਹਰਿਆਣੇ ਦੀਆਂ ਕੰਪਨੀਆਂ, ਬਾਹਰਲੀਆਂ ਕੰਪਨੀਆਂ ਪੇਪਰ ਲੈਂਦੀਆਂ, ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ, ਉਹੀ ਬੰਦੇ ਸਿਲੈਕਟ ਹੋ ਜਾਂਦੇ ਆ। ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ। ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ,
ਪੁੱਛ ਲੋ।
ਚਿੱਟਾ ਬਾਈ, ਚਿੱਟਾ ਦੱਸ ਦਿਓ ਪਿੰਡ ਵਾਲਿਓ,
ਐਂਬੂਲੈਂਸ ਵਾਲੇ ਕੱਢਿਆ ਮੁੰਡੇ ਨੂੰ।
ਆਵਾਂ ਬਾਈ ਆਵਾਂ, ਵਾਧੂ ਆ ਬਾਈ, ਵਾਧੂ
ਹੈ
ਇਹ ਇੱਕ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰਲੇ ਰੱਖੀ ਜਾਂਦਾ।
ਜਮਾ
ਚਿੱਟਾ ਪੁੱਛ ਲੋ।
ਫੁੱਲ ਆ ਬਾਈ, ਫੁੱਲ ਆ ਰੰਧਾਵੇ।
ਬਾਹਾਂ ਖੜੀਆਂ ਕਰੋ ਜੇ ਆਮ ਹੈ, ਜੇ ਘਟਿਆ ਤਾਂ ਥੱਲੇ ਰੱਖ ਲਿਓ ਬਾਹਾਂ।
ਆਮ ਆ ਬਾਈ, ਆਮ ਆ, ਵਾਧੂ ਆ ਯਾਰ, ਜਿੰਨਾ ਮਰਜ਼ੀ ਲੈ ਲਓ।
ਅਸੀਂ ਇਹ ਸਵਾਲ, ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ ਚਾਰਾਂ ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ, ਛੱਬੀ ਜਨਵਰੀ ਅੱਜ ਤੂੰ ਕਿਹਾ ਸੀ ਵੀ ਛੱਬੀ ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ, ਰੋਡ ਮੈਪ ਤਿਆਰ ਹੋ ਗਿਆ, ਅਸੀਂ ਛੱਬੀ ਜਨਵਰੀ ਤੱਕ ਚਿੱਟੇ ਨੂੰ ਜਮਾ ਖਤਮ ਕਰ ਦਾਂਗੇ। ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ, ਮਾਵਾਂ ਰੋਜ਼ ਬਿਲਕਦੀਆਂ ਪਿੰਡਾਂ 'ਚ ਅਸੀਂ ਜਾਂਦੇ ਆ ਕਿ ਸਾਡੇ ਪੁੱਤ ਬਚਾ ਲਓ, ਸਾਡੇ ਪੁੱਤ ਬਚਾ ਲਓ। ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ। ਤੇ ਜੇ ਅਸੀਂ ਸਵਾਲ ਪੁੱਛਦੇ ਅਸੀਂ ਰੜਕਦੇ ਆ। ਉਹ ਮੇਰੇ ਵੀ ਪਰਚਾ ਦਿੱਤਾ ਸੀ ਤੂੰ ਉੱਥੇ ਚਿੱਟੇ ਦਾ ਤਰਨ ਤਾਰਨ ਹਰੀਕੇ ਪੱਤਨ ਮੇਰੇ ਤੇ ਪਰਚਾ ਕੀਤਾ ਸੀ ਤੂੰ, ਇਸ ਕਰਕੇ ਕਿ ਮੈਂ ਸਵਾਲ ਪੁੱਛਦਾ। ਉਹ ਭਾਨਾ ਬੰਦ ਅੰਦਰ ਹੋਰ ਚੈਨੀ ਖੋਹਣ ਦੇ ਪਰਚੇ ਦੇ ਤੇ ਕਿ ਸਵਾਲ ਪੁੱਛਦੇ ਆ ਤੈਨੂੰ।
ਹਜੇ ਵੀ ਬਾਈ, ਹਜੇ ਤੈਨੂੰ ਵੀ ਛੱਟ ਸਕਦੇ ਆ, ਯਾਤਰਾ ਚੱਲੀ ਜਾਂਦੀ ਜਿਹੜੀ।
ਉਸ ਧਰਮਸ਼ਾਲਾ ਤੂੰ ਮੈਨੂੰ ਪੁੱਛ ਕੇ ਆਇਆ ਉੱਥੇ। ਤੇ ਇੱਕ ਮਿੰਟ।
ਉਹ ਖੜ ਜਾ ਤੂੰ ਵਿੱਚ ਇੱਕ ਨਾ ਬੋਲ।
ਸੋ ਇਸ ਕਰਕੇ ਪੰਜਾਬ ਦੇ ਲੋਕੋ, ਜੇ ਆਪਣੇ ਧੀਆਂ ਪੁੱਤ ਬਚਾਉਣੇ ਆ, ਆਪਾਂ ਯਾਰ ਗੱਲ ਕਰਦੇ ਰਹੇ, ਆਪਾਂ ਸੁਣਦੇ ਅੱਜ ਵੀ ਵੀ ਅੱਸੀ ਦੇ ਅੱਸੀ ਦੇ ਦੌਰ 'ਚ, ਨੱਬੇ ਦੇ ਦੌਰ 'ਚ ਕੀ ਹੁੰਦਾ ਰਿਹਾ। ਜਥੇਦਾਰ ਕੌਂਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਹੈ ਵੀ ਕਿਵੇਂ ਤਸ਼ੱਦਦ ਕੀਤਾ, ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ, ਅੱਖਾਂ ਕੱਢੀਆਂ, ਟੋਟੇ ਟੋਟੇ ਕਰਕੇ ਦਰਿਆਵਾਂ 'ਚ ਰੋੜੇ। ਕੀ ਅੱਸੀ ਨੱਬੇ ਦਾ ਦੌਰ ਨਹੀਂ ਹੁਣ ਇਹ? ਕੀ ਇੰਨੀ ਨਿੱਜੀ ਦੁਸ਼ਮਣੀ ਪਾਲ ਰਿਹਾ ਭਗਵੰਤ ਸਾਡੇ ਨਾਲ ਯਾਰ? ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੀਆਂ ਸਰਕਾਰਾਂ ਨੂੰ, ਕਿੰਨਾ ਕੁਝ ਬੋਲਦਾ ਰਿਹਾ ਹਰਸਿਮਰਤ ਕੌਰ ਵਰਗੀਆਂ ਨੂੰ, ਇਹ ਸਿਮਰੋ ਹੈ, ਫਲਾਨੀ ਹੈ, ਢਿਮਕੀ ਹੈ, ਕਿੱਕਲੀਆਂ ਪਾ ਪਾ ਸੁਣਾਉਂਦਾ ਸੀ। ਕੀ ਕੁਝ ਬੋਲਿਆ ਤੂੰ ਕੈਪਟਨ ਅਮਰਿੰਦਰ ਨੂੰ ਕਿ ਪਜਾਮੀ ਐ ਚਾੜਦਾ, ਇਹ ਅਯਾਸ਼ ਹੈ, ਇਹ ਰੂਸਾ ਲਈ ਫਿਰਦਾ। ਤੇਰੇ ਨਾਲ ਕਿਸੇ ਨੇ ਐ ਕੀਤਾ ਨਹੀਂ ਯਾਰ, ਤੈਨੂੰ ਨੰਗਾ ਕਰਕੇ ਕਿਸੇ ਨੇ ਢਾਇਆ ਨਹੀਂ ਜਾ ਕੇ ਇਸ ਸੀ ਸਟਾਫ ਸੱਟਿਆ ਨਹੀਂ ਤੈਨੂੰ। ਅੱਜ ਅਸੀਂ ਤੈਨੂੰ ਕੋਈ ਦਲੀਲ ਨਾਲ ਸਵਾਲ ਪੁੱਛਦੇ ਆਂ ਤਾਂ ਸਾਡੇ ਨਾਲ ਆਹ ਵਾਪਰ ਰਿਹਾ।
ਹੁਣ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ੱਦਦ ਢਾਉਣਗੇ ਉਹਦੇ ਨਾਲ। ਪਟਿਆਲੇ ਸੀਆਈਏ ਦੇ ਵਿੱਚ ਇਹ ਲਿਜਾ ਚੁੱਕਿਆ ਰਿਮਾਂਡ ਤੇ ਉਹਨੂੰ, ਕਿਉਂਕਿ ਉਦੋਂ ਹੀ ਇਹ ਗੱਲ ਹੋ ਗਈ ਸੀਗੀ ਜਿੱਦੇ ਭਾਨੇ ਨੂੰ ਉਦੋਂ ਜੇਲ੍ਹ ਛੱਡਣ ਤੋਂ ਪਹਿਲਾਂ ਦੁਬਾਰੇ ਜੋ ਰਿਮਾਂਡ ਨਹੀਂ ਮਿਲਿਆ, ਜੱਜ ਨੇ ਦੁਬਾਰਾ ਕਹਿੰਦਾ ਵੀ ਜੇਲ੍ਹ ਛੱਡ ਦਿਓ। ਉਦੋਂ ਬਾਅਦ ਸੀ ਸਟਾਫ ਫੇਰ ਲੁਧਿਆਣੇ ਲਿਆਏ ਸੀ ਤੇ ਸੀ ਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬਣਿਆ ਨਹੀਂ, ਤੈਨੂੰ ਬਣਾਵਾਂਗੇ, ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ। ਇਹ ਦੁਬਾਰੇ ਦੀ ਗੱਲ ਹੈ, ਭਾਨੇ ਨੂੰ ਦੁਬਾਰੇ ਲਗਾਇਆ ਤੇ ਉਹ ਦਿਖਾਉਣ ਲੱਗ ਗਿਆ ਰੰਗ ਆਪਣਾ।
ਇਹਦਾ ਬਾਈ ਜਦੇ ਯਾਤਰਾ ਤੇਰੀ ਉਦੀ ਕਹਤਾ ਸੀ ਤੂੰ ਵੀ ਇਹ ਕਹੂਗਾ ਕੰਮ।
ਬਿਲਕੁਲ ਜਿਹਦੇ ਯਾਤਰਾ ਤੁਰੀ ਆ ਚੌਦਾਂ ਤਰੀਕ ਨੂੰ ਅਸੀਂ ਕਹਿਤਾ ਸੀ ਕਿ ਸਾਡੀ ਯਾਤਰਾ ਨੂੰ ਰੋਕਣਗੇ, ਖੱਲ ਪਾਉਣਗੇ, ਸਿਰੇ ਨਹੀਂ ਚੜ੍ਹਨ ਦੇਣਾ, ਸਾਡੇ ਬੰਦਿਆਂ ਨੂੰ ਠੱਠ ਕਰਨਗੇ, ਸਾਨੂੰ ਫੜਨਗੇ, ਝੂਠੇ ਮੁਕੱਦਮੇ ਦਰਜ ਕਰਨਗੇ। ਆਹ ਦੇਖ ਲਓ ਚੈਨੀ ਖੋਹਣ ਦਾ ਪਰਚਾ ਵੀ ਭਾਨੇ ਨੇ ਕਿਸੇ ਕੋਲੋਂ ਚੈਨੀ ਖੋਹ ਲਈ ਜੀ। ਹੁਣ ਤਾਂ ਬੋਲੋ ਯਾਰ, ਹੁਣ ਤਾਂ ਬੋਲੋ ਕੁਛ।
ਬਾਈ ਨੇ ਪਿਛਲੇ ਦਸ ਸਾਲਾਂ ਤੋਂ ਕੀ ਮਾੜਾ ਕਰਤਾ ਰੰਧਾਵੇ ਬਾਈ ਨੇ, ਹੁਣ ਬਾਈ ਨੇ ਪਿਛਲੇ ਦਸ ਸਾਲਾਂ ਤੋਂ ਕੀ ਮਾੜਾ ਕਰਤਾ?
ਹੂੰ
ਲਾਈਟ ਚਲਾਉਂਦਾ ਆਉਂਦਾ, ਇਹ ਤੇ ਅੱਖ ਰੱਖੀ ਹੋਈ ਆ ਕਿਸ ਤਰ੍ਹਾਂ ਬਾਈ ਆ
ਹੂੰ
ਹੁਣ ਇਹ ਪੰਜਾਬ ਦੇ ਲੋਕੋ ਤੁਸੀਂ ਜਵਾਬ ਦੇਣਾ ਯਾਰ।
ਸਾਰੇ ਪੰਜਾਬ ਨੂੰ ਪਤਾ।
ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ, ਤੁਹਾਡੀ ਮਰਜ਼ੀ ਹੈ, ਘਰਾਂ 'ਚ ਬੈਠੇ ਰਹੋ, ਤੁਹਾਡੀ ਮਰਜ਼ੀ ਹੈ। ਠੀਕ ਆ, ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋਟੇ ਉਹ ਮਰਵਾ ਦੇਣਗੇ ਜਾਂ ਜੇਲ੍ਹ ਸਟਾ ਦੇਣਗੇ, ਠੀਕ ਆ। ਫਿਰ ਉਦੋਂ ਬਾਅਦ ਕਰੀ ਜਾਓ ਭੋਗਾਂ ਤੇ ਇਕੱਠ ਜਾਂ ਮਰੋ ਮਾਰੀ ਜਾਓ ਚੀਕਾਂ, ਬੰਦਾ ਤਾਂ ਚੰਗਾ ਸੀ ਯਾਰ, ਚੰਗੀ ਗੱਲ ਕਰਦਾ ਸੀ, ਉਹ ਸੁੱਟਿਆ ਪਿਆ ਜੇਲ੍ਹਾਂ 'ਚ।
ਪਹਿਲਾਂ ਦੋ ਕਮਾ ਲਏ ਬਾਈ, ਪਹਿਲਾਂ ਹੁਣ ਹੁਣ ਸਾਹਮੋ ਨਾ, ਹੁਣ ਸਾਹਮੋ ਇਹੀ ਬੰਦਾ ਇਨਸਾਨ ਰਹਿ ਗਿਆ ਬੋਲਣ ਵਾਲਾ, ਜਾਂ ਦੱਸੋ ਹੋਰ ਕਿਹੜਾ ਹੈ?
ਸੋ ਬੇਨਤੀ ਆ ਤੁਹਾਨੂੰ ਬਾਈ ਬਣ ਕੇ ਕਿ ਉਨੱਤੀ ਤਰੀਕ ਨੂੰ ਇਕੱਠ ਆ ਬਾਈ।
ਹੂੰ।
ਜੇ ਹੈਗਾ ਅੰਦਰ ਕੋਈ ਰੋਹ ਹੈਗਾ, ਜਜ਼ਬਾਤ ਮਾੜੇ ਮੋਟੇ ਜਿਉਂਦੇ ਜਾਗਦੇ, ਤੇ ਬਾਈ ਟਰੈਕਟਰ ਟਰਾਲੀਆਂ ਲੈ ਕੇ, ਕੋਈ ਮਰਜ਼ੀ ਸਾਧਨ ਲੈ ਕੇ, ਪਿੰਡ ਕੋਟਦੁੰਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ, ਤਾਂ ਹਰ ਹਾਲਤ ਦੇ ਵਿੱਚ ਹਰ ਬੰਦਾ ਉੱਥੇ ਪਹੁੰਚਣਾ ਚਾਹੀਦਾ।
ਟਰੈਕਟਰ ਟਰਾਲੀਆਂ ਲੈ ਕੇ।
ਸਾਡੀਆਂ ਮਾਵਾਂ ਭੈਣਾਂ, ਨੌਜਵਾਨ, ਬਜ਼ੁਰਗ ਹਰ ਹਾਲਤ ਉੱਥੇ ਪਹੁੰਚੋ ਜੇ ਚਾਹੁੰਦੇ ਆ ਕਿ ਭਾਨੇ ਨੂੰ ਇਹਦੇ ਜ਼ਬਰ ਤੋਂ ਬਚਾਇਆ ਜਾਵੇ। ਜ਼ਬਰ ਹੈ, ਇਹ ਜ਼ੁਲਮ ਹੈ, ਤਸ਼ੱਦਦ ਹੈ, ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ। ਅੱਜ ਪਤਾ ਨਹੀਂ ਰਾਤ ਨੂੰ ਫੇਰ ਕੀ ਕਰਾਊਗਾ ਉੱਥੇ, ਵੀ ਅੱਗੇ ਘੱਟ ਹੋਈ ਅੱਜ ਹੋਰ ਕਰੋ ਇਹਦੇ ਨਾਲ। ਆਪਾਂ ਦੇਖਦੇ ਰਹੇ ਹਾਂ ਕਿਵੇਂ ਗੁਪਤੰਗਾਂ ਦੇ ਵਿੱਚ ਮਿਰਚਾਂ ਪਾ ਦਿੰਦੇ ਆ, ਕੀ ਕੁਛ ਕਰਦੇ ਨੇ, ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ। ਪਰ ਹਲੇ ਵੀ ਨਾ ਜਾਗੇ, ਹਲੇ ਵੀ ਨਾ ਸੋਚਿਆ, ਫਿਰ ਰੱਬ ਰਾਖਾ ਬਾਈ।
ਕੰਮ ਕੋਈ ਹੋ ਨਹੀਂ ਰਿਹਾ, ਡਾਂਗਾਂ ਨਾਲ ਦਬਾਉਂਦੇ ਆ,
ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ,
ਡਾਂਗ ਨਾਲ ਦਬਾਉਂਦੇ ਆ ਬਸ।
ਕੰਮ ਕੋਈ ਹੋ ਨਹੀਂ ਰਿਹਾ। ਲੋਕ ਤਰਾਹ ਤਰਾਹ ਕਰਦੇ ਆ, ਚਿੱਟੇ ਨਾਲ ਮਰੀ ਜਾਂਦੇ ਆ, ਜਵਾਨੀ ਬਾਹਰ ਭੱਜੀ ਜਾਂਦੀ ਐ, ਬੇਰੁਜ਼ਗਾਰੀ ਇੰਨੀ ਵੱਧ ਗਈ, ਬੁਰਾ ਹਾਲ ਹੋਇਆ ਪਿਆ। ਨਾ ਕਿਸਾਨਾਂ ਨੂੰ ਕੁਛ ਮਿਲਦਾ, ਉਹ ਵੀ ਦੁਬਾਰੇ ਧਰਨਿਆਂ ਦੇ ਉਤਰੇ ਹੋਏ ਨੇ, ਨਾ ਮਜ਼ਦੂਰਾਂ ਨੂੰ ਕੁਛ ਦਿੱਤਾ। ਉਹ ਕਿਸੇ ਦੀ ਕਣਕ ਕੱਟਤੀ, ਕਿਸੇ ਦੇ ਵਜ਼ੀਫੇ ਕੱਟਤੇ।
ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਆਇਆ ਕਰੂ ਖਾਤੇ 'ਚ, ਕੱਖ ਨਹੀਂ ਹੋਇਆ। ਪਤਾ ਵੀ ਹੁਣ ਲੋਕ ਆਹ ਗੱਲਾਂ ਪੁੱਛਣਗੇ, ਪਿੰਡਾਂ 'ਚ ਅਸੀਂ ਜਾਵਾਂਗੇ, ਮੁੱਦੇ ਉਲਝਾਉਣ ਦੀਆਂ ਗੱਲਾਂ ਨੇ। ਕਦੇ ਕਹਿੰਦੇ ਸਾਡੇ ਘਰੇ ਖੁਸ਼ੀ ਆਉਣ ਵਾਲੀ ਹੈ, ਮੁੱਦਾ ਉਲਝਾਉਣ ਦੀ ਗੱਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਆਏ ਕਹਿਣਗੇ ਸਾਡੇ ਘਰੇ ਬੱਚਾ ਆ ਗਿਆ, ਇਹਨੂੰ ਜੀ ਲਈ ਫਿਰੋ ਜੀ, ਆਹ ਤੁਹਾਡਾ ਹੀ ਬੱਚਾ ਜੀ ਇਹ।
ਵੋਟ ਪ- ਪਵਾ ਦੇ।
ਪਿੰਡਾਂ 'ਚ ਹੁਣ ਜਿਵੇਂ ਆਪਾਂ ਦੇਖਦੇ ਹਾਂ, ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾਹ ਨਾਲ ਵੋਟਾਂ ਲੈ ਗਿਆ, ਹੁਣ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵੀ ਆਹ ਲਓ ਜੀ ਤੁਹਾਡਾ ਹੀ ਜਵਾਕ ਹੈ। ਲੋਕ ਕਹਿਣਗੇ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ।
ਕਮੈਂਡ ਚਲਾਊ ਆਉਣ ਵਾਲੇ ਦਿਨਾਂ 'ਚ।
ਕੰਬਾਈਨ ਵੀ ਚਲਾਊ, ਹਾੜੀ ਵੀ ਵੱਢੂ,
ਹਾਂ,
ਸਾਰੇ ਡਰਾਮੇ ਕਰਨੇ ਇਹਨਾਂ ਨੇ। ਮੈਂ ਤੁਹਾਡੇ ਵਰਗਾ, ਮੈਂ ਇੰਜਣਾਂ ਮੂਹਰੇ ਪੈਂਦਾ ਰਿਹਾ ਲਾ ਕੇ ਮੱਛਰਦਾਨੀਆਂ, ਮੈਂ ਆਸ਼ਰੇ ਦੇ ਹੈਂਡਲ ਮਾਰਦਾ ਰਿਹਾ, ਮੈਂ ਜੈਨ ਡੋਰੀਆਂ ਬਦਲਦਾ ਰਿਹਾ। ਇਹ ਸਾਰੇ ਡਰਾਮੇ ਹਲੇ ਚਲਾਉਣੇ ਆ, ਹੋਰ ਪਤਾ ਨਹੀਂ ਕੀ ਕਰਨੇ ਆ,
ਇਹਦਾ ਬੋਰਡ ਲੱਗ ਜਾਣ ਬੱਚੇ ਵਾਲੇ।
ਪਤਾ ਹੀ ਨਹੀਂ ਕੁਝ ਵੀ ਹੋਇਆ। ਬੋਰਡ ਵੀ ਜਵਾਕਾਂ ਦੇ ਲੱਗ ਸਕਦੇ ਆ।
ਹਾਂ, ਬੋਰਡ ਬੋਰਡ ਲੱਗ ਸਕਦਾ।
ਸਾਡੇ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ, ਕੋਈ ਚ ਬੋਰਡ ਲਾ ਰਹੇ ਆ ਜੀ। ਬਹੁਤ ਕੁਝ ਹੋਊਗਾ ਬਈ ਇਹ, ਪਰ ਤੁਹਾਡੀ ਮਰਜ਼ੀ ਆ ਭਰਾਵੋ। ਅਸੀਂ ਬੋਲਦੇ ਆ, ਜਗਾਉਂਦੇ ਆ, ਆਪਣਾ ਫਰਜ਼ ਆ। ਸਾਡੀਆਂ ਜ਼ਮੀਰਾਂ ਇਹ ਇਜਾਜ਼ਤ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਨਾਲ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ, ਪੰਜਾਬ ਮਾਰਿਆ, ਲੁੱਟਿਆ, ਕੁੱਟਿਆ, ਬਰਬਾਦ ਕੀਤਾ ਜਾ ਰਿਹਾ, ਸਾਡੀ ਬੋਲੀ, ਸਾਡੇ ਪਾਣੀ, ਸਾਡੇ ਇਤਿਹਾਸ, ਸਾਡੇ ਵਿਰਸੇ, ਤਾਂ ਪਿੰਡ ਪਿੰਡ ਫਿਰਦੇ ਆ। ਅੱਜ ਵੀ ਪਿੰਡ ਅਸੀਂ ਹੁਣ ਇਸ ਵੇਲੇ ਆ ਪਿੰਡ ਬਈ ਜਿਹੜਾ ਚੱਠੇ ਵਾਲਾ, ਜਿਉਣ ਸਿੰਘ ਵਾਲਾ।
ਸਿੰਘ ਵਾਲਾ।
ਰੰਧਾਵੇ ਇਹਨਾਂ ਜ਼ਮੀਰਾਂ ਨਾਲ ਕੱਲੇ ਅਹੁਦਿਆਂ ਨਾਲ ਹੀ ਦੱਬੀਆਂ ਪਈਆਂ ਨੇ। ਉਹਨਾਂ ਨੂੰ ਐਂ ਕਹੇ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਂਦੇ ਹੋ, ਮੌਤ ਤਾਂ ਕਦੋਂ ਆਉਣੀ ਆ, ਤੁਸੀਂ ਇੱਕ ਵਾਰੀ ਯਾਦ ਤਾਂ ਕਰੋ ਵੀ ਸਾਡੇ ਪੰਜਾਬ 'ਤੇ ਹੀ ਜਾਂਦੇ ਨੇ।
ਨਹੀਂ ਨਹੀਂ, ਭਾਨਾ ਤੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਏ ਆ।
ਕੇਜਰੀਵਾਲ ਦੀ ਮੈਂ
ਜੇ ਸਰਕਾਰਾਂ ਕਰਨ, ਭਾਨਾ ਝੋਟੇ ਦੀ ਕੀ ਲੋੜ ਹੀ ਨਹੀਂ।
ਕੇਜਰੀਵਾਲ ਦੀ ਸੁਣਦਾ ਬਾਈ, ਮੋਦੀ ਦੀ ਸੁਣਦਾ, ਆਪਣਾ ਥੋੜੀ ਬਣਿਆ ਇਹ,
ਪਹਿਲਾਂ ਇਹ ਕਹਿੰਦਾ ਸੀ ਬਾਈ ਬਾਦਲਾਂ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਦਿੰਦੀ ਚੁੱਲ੍ਹਿਆਂ ਦੀ ਗਰੀਬਾਂ ਦੇ।
ਆਪਣਾ ਨਹੀਂ ਹੈਗਾ ਇਹ।
ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ 'ਚ ਚੱਲਦਾ ਬਾਈ?
ਹਾਂ, ਗਨਮੈਨ ਦੇਖ ਲੈ।
ਇਹ ਬਾਈ ਆਪਣਾ ਹੈ ਹੀ ਨਹੀਂ, ਪੰਜਾਬ ਦਾ ਹੈ ਨਹੀਂ ਇਹ।
ਓਨੇ ਹੀ ਗਨਮੈਨ ਆ ਸਾਰੇ ਟੱਬਰ ਨੂੰ, ਓਨੀ ਸਿਕਿਉਰਿਟੀ ਆ ਜੀ। ਕੀ ਬਦਲਿਆ? ਡੱਕਾ ਨਹੀਂ ਬਦਲਿਆ ਜੀ, ਕੱਲੇ ਇਸ਼ਤਿਹਾਰ ਆ।
ਉਧਰੋਂ ਧੱਕਿਆ ਜਾਂਦਾ, ਉਧਰੋਂ ਜੋ ਕਹਿੰਦੇ ਨੇ ਉਹੀ ਕੁਝ ਕਰਦਾ ਇਹ।
ਠੀਕ ਆ ਬਾਈ, ਉਨੱਤੀ ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰ ਉੱਠੇ ਬਾਈ ਬਣ ਕੇ ਕਿ ਨਹੀਂ ਯਾਰ ਭਾਨੇ ਨਾਲ ਨਹੀਂ ਹੋ ਰਿਹਾ, ਸਾਡੇ ਨਾਲ ਹੋ ਰਿਹਾ। ਇਹ ਬਾਰੀ ਸਾਰਿਆਂ ਦੀ ਆਉਣੀ, ਯਾਦ ਰੱਖਿਓ, ਬਖਸ਼ਿਆ ਕੋਈ ਵੀ ਨਹੀਂ ਜਾਣਾ।